ਬਠਿੰਡਾ ਦੇ ਮਹਿਲਾ ਥਾਣੇ ਦੇ ਅੰਦਰ ਵੜਿਆ ਪਾਣੀ ਅਤੇ ਐਸਐਸਪੀ ਦੀ ਕੋਠੀ ਦੇ ਗੇਟ ਦੇ ਬਾਹਰ ਗੱਟੇ ਲਗਾ ਕੇ ਰੋਕਿਆ ਗਿਆ ਇਸ ਨੂੰ। ਸੋਮਵਾਰ ਦੀ ਰਾਤ ਨੂੰ ਹੋਈ ਤੇਜ਼ ਬਾਰਿਸ਼ ਦੇ ਕਾਰਨ ਬਠਿੰਡਾ ਦੇ ਮਹਿਲਾ ਥਾਣਾ ਦੇ ਅੰਦਰ ਤੱਕ ਪਾਣੀ ਵੜ ਗਿਆ ਤੇ ਐਸਐਸਪੀ ਦੇ ਗੇਟ ਦੇ ਬਾਹਰ ਗੱਟੇ ਲਗਾ ਕੇ ਇਸ ਪਾਣੀ ਨੂੰ ਰੋਕਿਆ ਗਿਆ। ਇੱਥੋਂ ਤੱਕ ਕਿ ਡੀਸੀ ਦੀ ਕੋਠੀ ਦੇ ਬਾਹਰ ਵੀ ਬਹੁਤ ਜ਼ਿਆਦਾ ਪਾਣੀ ਖੜ੍ਹਾ ਦਿਖਾਈ ਦਿੱਤਾ। ਮੰਗਲਵਾਰ ਨੂੰ ਸਾਢੇ ਸੱਤ ਵਜੇ ਦੇ ਲਗਭਗ ਲੋਕਾਂ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅੱਜ ਇੱਥੇ ਸਾਰੇ ਸ਼ਹਿਰ ਦੇ ਅੰਦਰ ਬਹੁਤ ਜ਼ਿਆਦਾ ਪਾਣੀ ਖੜ੍ਹਾ ਹੈ, ਉੱਥੇ ਬਠਿੰਡਾ ਦੇ ਡੀਸੀ ਦੀ ਕੋਠੀ ਦੇ ਬਾਹਰ ਵੀ ਬਹੁਤ ਜ਼ਿਆਦਾ ਪਾਣੀ ਖੜ੍ਹਾ ਹੈ ਅਤੇ ਐਸਐਸਪੀ ਦੀ ਕੋਠੀ ਦੇ ਬਾਹਰ ਵੀ ਬਹੁਤ ਜ਼ਿਆਦਾ ਪਾਣੀ ਖੜ੍ਹਾ। ਇੱਥੋਂ ਤੱਕ ਕਿ ਮਹਿਲਾ ਥਾਣੇ ਦੇ ਅੰਦਰ ਤੱਕ ਪਾਣੀ ਜਾ ਚੁੱਕਾ ਹੈ। ਸ਼ਹਿਰ ਦੇ ਅੰਦਰ ਪਾਣੀ ਦੀ ਵੱਡੀ ਸਮੱਸਿਆ ਹੈ, ਕਿਉਂਕਿ ਬੀਤੀ ਰਾਤ ਜੋ ਤੇਜ਼ ਬਰਸਾਤ ਹੋਈ ਹੈ ਤੇ ਉਸ ਦੇ ਨਾਲ ਬਹੁਤ ਜ਼ਿਆਦਾ ਪਾਣੀ ਸ਼ਹਿਰ ਦੇ ਅੰਦਰ ਭਰ ਚੁੱਕਾ। ਇੱਥੋਂ ਤੱਕ ਕਿ ਸਕੂਲੀ ਬੱਚੇ ਨੇ ਜਿਹੜੇ, ਉਹ ਵੀ ਲੇਟ ਹੋ ਗਏ ਨੇ। ਦੇਖ ਲਓ ਤਸਵੀਰਾਂ ਦੇ, ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਐਸਐਸਪੀ ਦਫ਼ਤਰ ਦੇ ਬਾਹਰ ਦੀਆਂ ਤਸਵੀਰਾਂ, ਐਸਐਸਪੀ ਕੋਠੀ ਦੇ ਬਾਹਰ ਦੀਆਂ ਤਸਵੀਰਾਂ ਸਾਰੀਆਂ, ਜਿੱਥੇ ਡੀਸੀ ਦੀ ਆਪਾਂ ਨਾਲ ਹੀ ਆਪਣਾ ਰਿਹਾਇਸ਼ ਹੈ ਤੇ ਨਾਲ ਹੀ ਐਸਐਸਪੀ ਦਫ਼ਤਰ ਤੇ ਨਾਲ ਹੀ ਡੀਸੀ ਦਾ ਇੱਥੇ ਆਪਣਾ ਦਫ਼ਤਰ ਹੈ ਅਤੇ ਇੱਥੇ ਨਾਲ ਹੀ ਮਹਿਲਾ ਥਾਣਾ ਹੈ, ਜਿੱਥੇ ਮਹਿਲਾ ਥਾਣੇ ਦੇ ਅੰਦਰ ਤੱਕ ਪਾਣੀ ਜਾ ਚੁੱਕਾ ਹੈ ਅਤੇ ਐਸਐਸਪੀ ਦੀ ਇਹ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਆਪਾਂ ਰਿਹਾਇਸ਼ ਦੇ ਬਾਹਰ ਦੀਆਂ ਤਸਵੀਰਾਂ, ਜਿੱਥੇ ਬਹੁਤ ਜ਼ਿਆਦਾ ਪਾਣੀ ਖੜ੍ਹਾ ਹੋਇਆ ਹੈ। ਇੱਥੋਂ ਤੱਕ ਕਿ ਇਸਦੀ ਜੋ ਇਹ ਆਪਣਾ ਪਾਣੀ ਅੰਦਰ ਜਾ ਸਕਦਾ ਸੀ, ਲੇਕਿਨ ਇੱਥੇ ਆਪਣਾ ਆਪਣਾ ਇਹਨਾਂ ਵੱਲੋਂ ਗੱਟੇ ਲਗਾ ਕੇ ਪਾਣੀ ਰੋਕਿਆ ਗਿਆ, ਨਹੀਂ ਤਾਂ ਇਹ ਪਾਣੀ ਅੰਦਰ ਜਾ ਸਕਦਾ ਸੀ, ਲੇਕਿਨ ਮਹਿਲਾ ਥਾਣੇ ਦੇ ਅੰਦਰ ਤੱਕ ਪਾਣੀ ਜਾ ਚੁੱਕਾ ਹੈ। ਮਿੰਨੀ ਸੈਕਟਰੀਏਟ ਦੇ ਸਾਰੇ ਪਾਸੇ ਹੀ ਪਾਣੀ ਪਾਣੀ ਖੜ੍ਹਾ ਹੈ। ਇੱਥੋਂ ਤੱਕ ਕਿ ਡੀਸੀ ਦੀ ਰਿਹਾਇਸ਼ ਦੇ ਬਾਹਰ, ਡੀਸੀ ਆਫਿਸ ਦੇ ਬਾਹਰ, ਐਸਐਸਪੀ ਦਫ਼ਤਰ ਦੇ ਬਾਹਰ, ਐਸਐਸਪੀ ਦੀ ਰਿਹਾਇਸ਼ ਦੇ ਬਾਹਰ ਵੀ ਇਹ ਸਾਰਾ ਪਾਣੀ ਖੜ੍ਹਾ ਹੋਇਆ ਦਿਖਾਈ ਦਿੱਤਾ, ਜਿਸ ਨੂੰ ਲੈ ਕੇ ਲੋਕ ਕਾਫੀ ਪਰੇਸ਼ਾਨ ਹਨ। ਅੱਜ ਬੱਚੇ ਸਕੂਲਾਂ ਵਾਲੇ ਵੀ ਇੱਥੇ ਆਪਣਾ ਸਕੂਲਾਂ ਦੇ ਵਿੱਚ ਲੇਟ ਪਹੁੰਚੇ, ਕਿਉਂਕਿ ਸ਼ਹਿਰ ਦੇ ਅੰਦਰ ਹੀ ਸਾਰੇ ਹੀ ਪਾਣੀ ਹੀ ਪਾਣੀ ਦਿਖਾਈ ਦੇ ਰਿਹਾ ਹੈ।
ਹਾਂਜੀ ਬਾਈ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਸਰ ਬਲਵਿੰਦਰ ਸਿੰਘ ਹੈ ਜੀ।
ਕਿਹੜੀ ਏਰੀਏ ਖੜੇ ਆਪਾਂ ਇੱਥੇ?
ਆਪਾਂ ਜੀ ਖੜੇ ਐਸਐਸਪੀ ਸਾਹਿਬ ਦੀ ਕੋਠੀ ਦੇ ਸਾਹਮਣੇ ਖੜੇ ਆ ਜੀ, ਔਰ ਪੂਰਾ ਪ੍ਰਸ਼ਾਸਨ ਦਾ ਏਰੀਆ ਹੈ ਜੀ ਜਿੱਥੇ ਆਪਾਂ ਖੜੇ ਆ ਅੱਜ।
ਕੀ ਹਾਲਾਤ ਨੇ ਇੱਥੇ ਮਹਿਲਾ ਥਾਣਾ?
ਹਾਲਾਤ ਬਾਈ ਜੀ ਤੁਸੀਂ ਆਪ ਦੇਖ ਰਹੇ ਹੋ ਕਿ ਪਾਣੀ ਕਿੰਨਾ ਆਇਆ। ਚਲੋ ਇਹ ਤਾਂ ਕੁਦਰਤ ਦੀ ਦੇਣ ਹੈ ਜਦੋਂ ਮਾ- ਬਾਰਿਸ਼ ਆਈ ਹੈ, ਤੇ ਬਾਕੀ ਲੋਕਾਂ ਦਾ ਕੀ ਹਾਲਾਤ ਹੋਊਗਾ ਜਿਹੜੇ ਲੋਕਾਂ ਦੇ ਇੰਨੇ ਘਰਾਂ 'ਚ ਪਾਣੀ ਵੜਿਆ ਹੋਊਗਾ ਰਾਤ ਦੀ ਬਾਰਿਸ਼ ਹੋਣ ਦੇ ਕਾਰਨ। ਹੁਣ ਤੱਕ ਪਾਣੀ ਇੱਥੋਂ ਨਹੀਂ ਨਿਕਲਿਆ ਤੇ ਉਹਨਾਂ ਦੇ ਘਰਾਂ 'ਚੋਂ ਕਿਵੇਂ ਨਿਕਲਿਆ ਹੋਊਗਾ?
ਗੱਲ ਕਰੀਏ ਜੇ ਆਪਾਂ ਡੀਸੀ ਦਾ ਵੀ ਆਪਣੇ ਰਿਹਾਇਸ਼ ਹੈ, ਉਹ ਵੀ ਅੰਦਰ ਹੀ ਵੀ ਆਪਣਾ ਬੰਦ ਹੋ ਗਿਆ, ਐਸਐਸਪੀ ਅੰਦਰ ਬੰਦ ਹੋ ਗਿਆ, ਮਹਿਲਾ ਥਾਣੇ ਦੇ ਅੰਦਰ ਆ- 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 ਦੇ ਅੰਦਰ ਤੱਕ ਪਾਣੀ ਗਿਆ। ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਤੇ ਸਰ ਹੁਣ ਕੀ ਕਹਿਣਾ ਚਾਹੁੰਦੇ? ਸੋਚਣਾ ਅਫਸਰਾਂ ਨੂੰ ਚਾਹੀਦਾ ਵੀ ਇਹਦਾ ਕੋਈ ਨਾ ਕੋਈ ਹੱਲ ਹੋਣਾ ਚਾਹੀਦਾ। ਜਦੋਂ ਅਫਸਰ ਸਾਹਿਬਾਨ ਹੀ ਅੰਦਰ ਬੰਦ ਆ ਪਾਣੀ ਦੇ, ਤੇ ਬਾਕੀ ਆਮ ਪਬਲਿਕ ਦਾ ਕਿੱਥੇ ਹੋਊਗੀ?
ਕਿਹਦੇ ਕਿਹਦੇ ਕੋਠੀਆਂ ਬਾਹਰ ਪਾਣੀ ਖੜਾ ਹੈਗਾ?
ਸਰ ਡੀਸੀ ਸਾਹਿਬ ਦੇ ਵੀ ਖੜਾ ਹੈ, ਐਸਪੀਐਸ ਐਸਐਸਪੀ ਸਾਹਿਬ ਦੇ ਵੀ ਖੜਾ, ਬਾਕੀ ਹੋਰ ਸਾਰੇ ਪ੍ਰਸ਼ਾਸਨ ਜਿੰਨਾ ਮੇਨ ਬਠਿੰਡੇ ਦਾ ਪ੍ਰਸ਼ਾਸਨ ਉਹਨਾਂ ਦੇ ਸਾਰਿਆਂ ਦੇ ਖੜਾ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ।
ਕੀ ਕਹਿਣਾ ਅਹ, ਕਿ ਰਾਤ ਬਾਰਿਸ਼ ਹੋਈ ਹੈ ਪਾਣੀ ਰਾਤ
ਬਾਰਿਸ਼ ਬਹੁਤ ਜ਼ਿਆਦਾ ਹੋਈ ਹੈ ਤੇ ਪਾਣੀ ਖੜਾ ਸਾਰੇ ਪਾਵਰ ਹਾਊਸ ਰੋਡ ਤੇ, ਐਸਐਸਪੀ ਸਾਹਿਬ ਦੀ ਕੋਠੀ ਦੇ ਕੋਲ, ਡੀ ਸਾਹਿਬ ਦੀ ਕੋਠੀ ਕੋਲ। ਬਹੁਤ ਗੱਡੀਆਂ ਵਿੱਚ ਵਿੱਚ ਬੰਦ ਵੀ ਹੋ ਗਈਆਂ ਗੱਡੀਆਂ ਕਈ, ਤੇ ਬੱਚੇ ਵੀ ਬੜੇ ਮੁਸ਼ਕਲ ਨਾਲ ਆਏ ਆ ਸਕੂਲ ਚ ਵਿੱਚ।
ਮਹਿਲਾ ਥਾਣੇ ਦੇ ਅੰਦਰ ਤੱਕ ਪਾਣੀ ਚਲਾ ਗਿਆ, ਜ਼ਿਲ੍ਹਾ ਪ੍ਰਸ਼ਾਸਨ ਦੇ ਰਾਤ ਨੂੰ ਪਾਣੀ ਜਿਹੜਾ ਆਮ ਲੋਕਾਂ ਨਾਲ ਕੀ ਸਮੱਸਿਆ ਕਰਦੀ ਹੈ?
ਬਾਅਦ ਜੀ ਪਾਣੀ ਦਾ ਪ੍ਰਬੰਧ ਨਹੀਂ, ਕਹਿੰਦੇ ਸੀ ਬਹੁਤ ਪ੍ਰਬੰਧ ਕੀਤਾ ਹੈ ਵੀ ਪਾਣੀ ਸਾਰਾ ਨਿਕਲ ਜੂਗਾ, ਪਰ ਕੋਈ ਪ੍ਰਬੰਧ ਨਹੀਂ ਆ। ਸਾਰਾ ਪਾਣੀ ਖੜਾ ਸਾਹਮਣੇ, ਪਾਣੀ ਪਾਣੀ ਖੜਾ ਹੈ। ਗੱਡੀਆਂ ਵਿੱਚ ਬੰਦ ਹੋ ਰਹੀਆਂ, ਬੱਚੇ ਵੀ ਛੱਡਣ ਦੀ ਪਰੇਸ਼ਾਨੀ ਹੋ ਰਹੀ ਹੈ ਫਿਰ ਫਿਰ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਬਲਕਰਨ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ ਬਲਕਰਨ ਸਿੰਘ ਜੀ, ਅੱਜ ਪਾਣੀ ਬਹੁਤ ਜ਼ਿਆਦਾ ਖੜਾ, ਸਮੱਸਿਆ ਕਿੰਨੀ
ਪਾਣੀ ਤਾਂ ਸਾਰੇ ਸ਼ਹਿਰ 'ਚ ਹੀ ਖੜਾ ਜੀ, ਪਰ ਸਕੂਲ ਦੇ ਨੇੜੇ ਐਸਐਸਪੀ ਡੀਸੀ ਸਾਹਿਬ ਦੇ ਮਹਿਲਾ ਥਾਣੇ ਕੋਲੇ, ਇਹ ਅ- ਮਹਿਲਾ ਥਾਣੇ ਦੇ ਸ਼ਾਇਦ ਅੰਦਰ ਵੀ ਚਲਾ ਗਿਆ, ਪਰ ਪਾਣੀ ਬਹੁਤ ਜ਼ਿਆਦਾ।
ਕਿੰਨੀ ਕੀ ਸਮੱਸਿਆ ਹੈ ਅੱਜ ਬੱਚੇ ਲੈ ਕੇ ਆਏ?
ਸਮੱਸਿਆ ਤਾਂ ਬੱਚੇ ਸਾਰੇ ਲੇਟ ਛੱਡਿਆ ਜੀ। ਬੱਚੇ ਲੇਟ ਛੱਡਣ ਦਾ ਕਾਰਨ ਹੈ ਗੇਟ ਵੀ ਬੰਦ ਹੋ ਗਿਆ ਇੱਕ, ਦੂਜੇ ਗੇਟ ਤੇ ਛੱਡੀ ਜਾਂਦੇ ਆ, ਪਰ ਪਰੇਸ਼ਾਨੀ ਬਹੁਤ ਜ਼ਿਆਦਾ ਸੀ।
ਲਗਾਤਾਰ ਵੀ ਆਪਣਾ ਦਾਅਵੇ ਕੀਤੇ ਜਾ ਰਹੇ ਵੀ ਅਸੀਂ ਇਹਦਾ ਹੱਲ ਕਰਾਂਗੇ ਪਾਣੀ ਦਾ, ਲੇਕਿਨ ਹੱਲ ਹੋਇਆ ਕਿ ਨਹੀਂ ਹੋਇਆ?
ਕੋਈ ਹੱਲ ਨਹੀਂ ਹੋਇਆ ਜੀ। ਬਹੁਤ ਸਾਲਾਂ ਤੋਂ ਅਸੀਂ ਦੇਖਦੇ ਆ ਰਹੇ ਹਾਂ, ਘੱਟੋ ਘੱਟ ਦਸ ਬਾਰਾਂ ਸਾਲ ਤੋਂ ਤਾਂ ਅਸੀਂ ਦੇਖਦੇ ਆ ਰਹੇ ਹਾਂ, ਇਹ ਹੱਲ ਨਹੀਂ ਹੋ ਰਿਹਾ।